ਜਿਹੜੇ ਬੱਚੇ ਇਹ ਕਹਿੰਦੇ ਨੇ ਅਸੀਂ ਬਾਹਰ ਜਾ ਕੇ ਕਮਾਵਾਂਗੇ, ਬਾਹਰ ਜਾ ਕੇ ਫਲੱਸ਼ਾਂ ਸਾਫ਼ ਕਰ ਸਕਦੇ ਨੇ, ਇੱਥੇ ਖੜੋ ਕੇ ਆਪਣੀ ਸਾਡਾ ਹੀ ਕੰਮ ਕਰ ਲੈਣ।
ਬਾਪੂ, ਕਈ ਬੱਚੇ ਨੇ, ਚਲੋ ਸਾਡੇ ਵਰਗੇ ਸਾਡੇ ਭਰਾ ਨੇ ਜਿਹੜੇ ਮੁਕੱਦਰਾਂ ਨੂੰ ਕੋਸਦੇ ਰਹਿੰਦੇ ਨੇ, ਕਹਿੰਦੇ ਸਾਡੇ ਚਲੋ ਮਾਂ ਪਿਓ ਕੋਲ ਕਈ ਵਾਰ ਪੈਸਾ ਨਹੀਂ ਹੁੰਦਾ, ਅਸੀਂ ਖੁਦ ਪੈਰਾਂ ਤੇ ਸਟੈਂਡ ਹੋਈਏ ਤੇ ਇਹ ਕੰਮ ਕਰਨ ਤੇ ਜ਼ਿਆਦਾ ਪੈਸਾ ਨਹੀਂ ਹੁੰਦਾ, ਸਾਨੂੰ ਮਿਹਨਤ ਕਰਨੀ ਚਾਹੀਦੀ। ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹ ਕਹਾਂਗਾ, ਜਿਹੜੇ ਬੱਚੇ ਇਹ ਕਹਿੰਦੇ ਨੇ ਅਸੀਂ ਬਾਹਰ ਜਾ ਕੇ ਕਮਾਵਾਂਗੇ, ਬਾਹਰ ਜਾ ਕੇ ਫਲੱਸ਼ਾਂ ਸਾਫ਼ ਕਰ ਸਕਦੇ ਨੇ, ਇੱਥੇ ਖੜੋ ਕੇ ਆਪਣੀ ਸਾਡਾ ਹੀ ਕੰਮ ਕਰ ਲੈਣ। ਜ਼ਿਆਦਾ ਪੈਸਾ ਵੀ ਨਹੀਂ ਲੱਗਦਾ, 20 25 20 10 20 15 20 ਹਜ਼ਾਰ 'ਚ ਮੇਰਾ ਕੰਮ ਸ਼ੁਰੂ ਹੋ ਜਾਂਦਾ ਹੈ।
ਹਾਂ ਹਾਂ
ਇਹੀ ਕੰਮ ਕਰ ਲੈਣ। ਇਸ ਕੰਮ ਵਿੱਚ ਹੀ ਸ਼ਾਮ ਨੂੰ 500-700 ਰੁਪਏ, 1000 ਰੁਪਏ ਲੱਭ ਜਾਂਦਾ ਹੈ।
ਹਾਂ,
ਜੇਕਰ ਇੱਥੇ ਨਹੀਂ ਕਮਾ ਸਕਦੇ ਤਾਂ ਉੱਥੇ ਕੀ ਕਮਾਉਣਗੇ ਜਾ ਕੇ?
ਉੱਥੇ ਨਾ ਕਿਹੜੇ ਉਹ ਖੋਹਦੇ ਨੇ ਜਾ ਕੇ ਬੰਦਾ ਜਿਹੜਾ ਇੱਥੇ।
ਉੱਥੇ ਵੀ ਕੁਝ ਨਹੀਂ ਮਿਲਣਾ ਇਹਨਾਂ ਨੂੰ।
ਬਿਲਕੁਲ ਬਿਲਕੁਲ।
ਫਿਰ ਕਈ ਬੱਚੇ ਉੱਥੇ ਚਲੇ ਜਾਂਦੇ ਨੇ, ਉੱਥੇ ਫਸ ਜਾਂਦੇ ਨੇ, ਉੱਤੋਂ ਵਾਪਸ ਲਿਆ ਮੰਗਾਉਣੇ ਪੈਂਦੇ ਨੇ, ਫਿਰ ਮਾਪਿਆਂ ਨੂੰ ਫਿਰ ਪੈਸੇ ਦੇਣੇ ਪੈਂਦੇ ਨੇ। ਪਹਿਲਾਂ ਵੀ 5 ਲੱਖ ਲੱਖ 2-2 ਲੱਖ ਰੁਪਏ ਲੈ ਜਾਂਦੇ ਨੇ, ਬਾਅਦ 'ਚ ਫਿਰ ਦੇਣੇ ਪੈਂਦੇ ਨੇ ਵੀ ਵਾਪਸ ਆ ਜਾਓ ਭਾਈ, ਜੇ ਨਹੀਂ ਕੰਮ ਚੱਲਦਾ ਤਾਂ।
ਬੇਬੇ, ਕੁੜੀਆਂ ਫਿਰ ਕਹਿੰਦੀਆਂ ਨੇ ਬੇਬੇ ਤੂੰ ਹੁਣ ਨਾ ਕਰਿਆ ਕਰ, ਤੈਨੂੰ ਉੱਥੇ ਹੀ ਬੁਲਾ ਲੈਂਦੇ ਆ, ਛੱਡ ਖਹਿੜਾ ਹੁਣ।
ਬੇਟਾ ਜੀ, ਮੇਰੀ ਬੇਟੀ ਨੇ ਸਮੇਂ ਮੈਨੂੰ ਕਿਹਾ ਸੀ ਕੰਮ ਵਾਲੀ ਲਗਾ ਲਾ ਮਾਂ। ਮੈਂ ਕਿਹਾ ਨਹੀਂ, ਜਦ ਤੱਕ ਮੇਰੀ ਜ਼ਿੰਦਗੀ ਹੈ, ਜਦ ਤੱਕ ਮੈਂ ਨਹੀਂ ਆਪਣੇ ਆਪ ਨੂੰ ਹਾਰਨਾ ਚਾਹੁੰਦੀ ਹੈਗੀ, ਉਨੀ ਦੇਰ ਤੱਕ ਤਾਂ ਮੈਂ ਆਪਣਾ ਕੰਮ ਆਪ ਹੀ ਕਰਾਂਗੀ।
ਹਾਂ, ਬਿਲਕੁਲ ਬਿਲਕੁਲ। ਜੀ ਜੀ।
ਤੇ ਹੁਣ ਵੀ ਝਾੜੂ ਪੋਚਾ ਮੈਂ ਆਪ ਹੀ ਕਰਦੀ ਹਾਂ, ਮੈਂ ਕਦੇ ਕਿਸੇ ਨੂੰ ਨਹੀਂ ਕਿਹਾ ਹੈਗਾ ਮੇਰਾ ਕੰਮ ਕਰੋ, ਨਾ ਮੈਂ ਲਗਾਈ ਹੈ ਕੋਈ ਕੰਮ ਵਾਲੀ।
ਬਾਪੂ, ਜਿਹੜੇ ਕਹਿੰਦੇ ਬੇਬੇ ਕਹਿੰਦੇ ਭੇਟਾਂ ਵੀ ਗਾ ਲੈਂਦੇ ਨੇ, ਇੱਕ ਭੇਟ ਸੁਣਾ ਦਿਓ ਮਾਤਾ ਦੀ ਫਿਰ।
ਓ ਮਾਂ ਕਾਲੀਏ ਮੋੜ ਮੁਹਾਰਨੀ, ਮੇਰੀ ਨਈਆ ਲਗਾ ਦੇ ਪਾਰ ਨੀ, ਕਿਤੇ ਡੁੱਬ ਨਾ ਜਾਏ ਵਿਚਕਾਰ ਨੀ ਮਾਂ, ਕਿਤੇ ਡੁੱਬ ਨਾ ਜਾਏ ਵਿਚਕਾਰ ਨੀ, ਹੋ ਮਾਂ ਕਾਲੀਏ ਮੋੜ ਮੁਹਾਰਨੀ।
ਕਿਆ ਬਾਤ ਹੈ, ਕਿਆ ਬਾਤ ਹੈ। ਬੇਬੇ ਫਿਰ ਲੜਦੇ ਹੁੰਦੇ ਮਾੜਾ ਮੋਟਾ ਕਦੇ ਚੱਲਦਾ?
ਆਏ ਤਾਂ ਪਤਾ ਨਹੀਂ ਅਸੀਂ ਕਿੰਨੀ ਕੁ ਵਾਰ ਲੜਦੇ ਹੈਗੇ।
ਲੜ ਗਏ।
ਦੇਖੋ ਜੀ, ਜਿੱਥੇ ਪਿਆਰ ਹੋਏਗਾ ਉੱਥੇ ਲੜਾਈ ਜ਼ਰੂਰ ਹੋਏਗੀ।
ਪਹਿਲਾਂ ਕੌਣ ਬਣਾਉਂਦਾ, ਬਾਪੂ ਬਣਾਉਂਦੀ, ਬੇਬੇ ਬਣਾਉਂਦੀ?
ਆਪਾਂ ਮੌਨ ਵਰਤ ਰੱਖ ਲਈਦਾ ਹੈਗਾ, ਇਹਨੂੰ ਪਤਾ ਵੀ ਹੁਣ ਇਹਨੇ ਬੋਲਣਾ ਹੈ, ਠੀਕ ਆ, ਚਲੋ।
ਆਪਾਂ ਵੀ ਚੁੱਪ ਕਰ ਜਾਂਦੇ ਹਾਂ, ਫਿਰ ਆਪਾਂ ਵੀ ਚੁੱਪ ਕਰ ਜਾਂਦੇ ਹਾਂ, ਆਪਾਂ ਕੀ ਕਹਿਣਾ।
ਚਲੋ ਫਿਰ ਇੱਕ ਬੰਦਾ ਪਹਿਲ ਤਾਂ ਕਰਨੀ ਪੈਂਦੀ ਰੋਲੇ ਨੂੰ ਨਿਬੇੜਨ। ਚਲੋ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਬਾਬਾ ਬਾਲਕ ਨਾਥ ਦੀ ਭੇਟ ਬੋਲ ਕੇ ਦਿਖਾਓ ਇਹਨਾਂ ਨੂੰ।
ਚਲੋ ਸੁਣਾਓ ਜੀ ਇੱਕ ਹੋਰ।
ਹੋ ਪੌਣਾ ਹਾਰੀਆ ਮੋੜ ਮੁਹਾਰ ਵੇ, ਮੇਰੀ ਬੇੜੀ ਲਗਾ ਦੇ ਪਾਰ ਵੇ, ਕਿਤੇ ਡੁੱਬ ਨਾ ਜਾਏ ਵਿਚਕਾਰ ਵੇ ਮਾਂ, ਕਿਤੇ ਡੁੱਬ ਨਾ ਜਾਏ ਵਿਚਕਾਰ ਵੇ, ਹੋ ਪੌਣਾ ਹਾਰੀਆ ਮੋੜ ਮੁਹਾਰ ਵੇ। ਉਹ ਤੇਰੇ ਮੰਦਰਾਂ ਤੇਰੇ ਨੂੰ ਏ ਝੰਡੇ ਸਜਦੇ, ਤੇਥੋਂ ਮੁਰਾਦਾਂ ਮੰਗਣ ਨਹੀਂ ਉਹ ਥੱਕਦੇ ਕਿਤੇ।
ਆਲਰਾਊਂਡਰ ਬਾਪੂ ਕਹਿ ਸਕਦੇ ਆ ਨਾ, ਆਲਰਾਊਂਡਰ ਕਿਤੇ ਕਿਤੇ।
ਹੈ ਤਾਂ ਸਹੀ ਪਰਸ 'ਚ।
ਆਲਰਾਊਂਡਰ ਨੇ ਬਾਪੂ, ਫਿਲਮਾਂ 'ਚ ਵੀ ਕੰਮ ਕੀਤੇ ਨੇ, ਗਾਣਿਆਂ 'ਚ ਵੀ ਕੰਮ ਕੀਤੇ ਨੇ। ਤੇ ਇਹ ਦੇਖੋ, ਇਹੋ ਜਿਹੇ ਲੋਕ ਹੋਣੇ ਚਾਹੀਦੇ ਜ਼ਿੰਦਗੀ 'ਚ। ਅਸਲ ਜ਼ਿੰਦਗੀ 'ਚ ਬੰਦਾ ਐਵੇਂ ਹੀ ਹੋਣਾ ਚਾਹੀਦਾ, ਕਿਉਂ ਬਾਪੂ?
ਦੇਖੋ ਜੀ, ਮੈਂ ਤਾਂ ਕਹਿੰਦਾ ਵੀ ਕੋਈ ਵੀ ਕੰਮ ਮਿਲੇ, ਪਿੱਛੇ ਨਹੀਂ ਭੱਜਣਾ ਚਾਹੀਦਾ। ਮੈਨੂੰ ਮੇਰੇ ਪਿਤਾ ਜੀ ਨੇ ਇੱਕ ਅਸੀਸ ਦਿੱਤੀ ਸੀ ਕਿ ਬੇਟਾ, ਜਿੱਥੇ ਜਾ ਕੇ ਮਰਜ਼ੀ ਖੜ ਜੀ, ਤੂੰ ਭੁੱਖਾ ਨਹੀਂ ਮਰੇਗਾ।
ਬਿਲਕੁਲ ਬਿਲਕੁਲ, ਇਹੀ ਗੱਲ ਜਿਹੜੀ ਕਿ ਪੱਲੇ ਬੰਨ ਲਓ, ਜਿੱਥੇ ਖੜੋਗੇ, ਆਵਦੀ ਹੱਥੀਂ ਮਿਹਨਤ ਕਰੋਗੇ, ਕਦੇ ਭੁੱਖੇ ਨਹੀਂ ਮਰੋਗੇ। ਅੱਜ ਗਿਲਕੋ ਦੇ ਸਾਹਮਣੇ ਬੇਬੇ ਬਾਪੂ ਖੜਦੇ ਨੇ ਤੇ ਮਾਂ ਪਿਓ ਦਾ ਜਿਹੜਾ ਪਿਆਰ ਤੁਹਾਨੂੰ ਮਿਲੇਗਾ, ਨਾਲੇ ਤੁਹਾਨੂੰ ਖਾਣਾ ਮਿਲੇਗਾ। ਬਹੁਤ ਹੀ ਸਵਾਦਿਸ਼ਟ ਖਾਣਾ ਹੈਗਾ, ਅਸੀਂ ਟੇਸਟ ਵੀ ਕੀਤਾ ਹੈ ਤੇ ਘਰ ਦਾ ਹੱਥੀਂ ਜਿਹੜਾ ਪਰੋਸਿਆ ਹੋਇਆ ਰਾਜਮਾ, ਕੜਾਈ ਚਿਕਨ। ਤੇ ਬਾਪੂ ਕਹਿੰਦੇ ਮੈਂ ਹਰ ਪ੍ਰਕਾਰ ਦੇ ਅਚਾਰ ਵੀ ਬਣਾ ਲੈਂਦਾ। ਜਦੋਂ ਵੀ ਤੁਸੀਂ ਮਿਲਣਾ ਹੋਵੇ, ਕਿਸੇ ਤਰ੍ਹਾਂ ਦੀ ਕੋਈ ਅਚਾਰ ਬਣਾਉਂਦਾ, ਬਾਪੂ ਜੀ ਨਾਲ ਜ਼ਰੂਰ ਸੰਪਰਕ ਕਰੋ।